ਲਗਾਤਾਰ ਹੋ ਰਹੀਆਂ ਲੋਕਾਂ ਨਾਲ ਜਿਹੜੇ ਸਾਈਬਰ ਕ੍ਰਾਈਮ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕੀਤੀ ਗਈ ਹੈ, ਜਿਹੜੇ ਸਾਈਬਰ ਸੈੱਲ ਜਿਹੜੇ ਥਾਣੇ ਆ ਉਹ ਖੋਲ੍ਹੇ ਗਏ ਆ, ਤਾਂ ਕਿ ਜੋ ਲੋਕ ਠੱਗੀ ਦਾ ਆਨਲਾਈਨ ਸ਼ਿਕਾਰ ਹੁੰਦੇ ਆ ਉਹਨਾਂ ਦਾ ਜਲਦ ਤੋਂ ਜਲਦ ਜਿਹੜਾ ਹੱਲ ਹੈ ਉਹ ਕੱਢਿਆ ਜਾ ਸਕੇ ਤੇ ਉਹਨਾਂ ਨੂੰ ਕੀ ਲੋੜ ਹੈ ਵੀ ਮਤਲਬ ਜਿਹੜੀਆਂ ਚੀਜ਼ਾਂ ਦੀਆਂ ਵੀ ਜਿਨ੍ਹਾਂ ਤੋਂ ਉਹ ਅਵੇਅਰ ਹੋਣ, ਤਾਂ ਕਿ ਉਹ ਜਿਹੜੇ ਮਸਲੇ ਹੈ, ਉਹ ਜਿਹੜੀਆਂ ਠੱਗੀਆਂ ਦੇ ਸ਼ਿਕਾਰ ਲੋਕ ਹੁੰਦੇ ਆ, ਉਹ ਨਾ ਹੋ ਸਕਣ। ਸਾਡੇ ਨਾਲ ਮੌਜੂਦ ਨੇ ਇੱਥੇ ਸਾਈਬਰ ਕ੍ਰਾਈਮ ਸੈੱਲ ਦੇ ਇੰਚਾਰਜ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਵੀ ਆਖਿਰ ਉਹਨਾਂ ਕੋਲ ਕਿਸ ਤਰ੍ਹਾਂ ਦੇ ਕੇਸ ਆਉਂਦੇ ਆ ਤੇ ਕਿਵੇਂ ਹੱਲ ਕਰਦੇ ਆ ਤੇ ਲੋਕਾਂ ਨੂੰ ਵੀ ਕੀ ਅਵੇਅਰ ਕਰਨਾ ਚਾਹੁੰਦੇ ਆ। ਨਮਸਕਾਰ ਮੈਮ।
ਨਮਸਕਾਰ ਜੀ।
ਮੈਮ, ਜਿਹੜੇ ਸਾਈਬਰ ਦੇ ਵਿੱਚ ਤੁਹਾਡੇ ਕੋਲ ਕੇਸਿਸ ਆਉਂਦੇ ਆ, ਇਹਦਾ ਕੀ ਮਹੱਤਵ ਕੀ ਆਉਂਦਾ ਵੀ ਜਿਹੜੇ ਕੀ ਜ਼ਰੂਰਤਮੰਦ ਹੁੰਦੇ ਲੋਕ?
ਦੇਖੋ ਜੀ, ਇਹ ਕਈ ਤਰ੍ਹਾਂ ਦੇ ਕੇਸ ਹੁੰਦੇ ਆ ਜਿਹੜੇ ਸਾਡੇ ਸਾਈਬਰ ਦੇ ਵਿੱਚ ਆਉਂਦੇ ਆ। ਹੁਣ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਰੇਕ ਪੰਜਾਬ ਦੇ ਹਰੇਕ ਡਿਸਟ੍ਰਿਕਟ ਦੇ ਵਿੱਚ ਥਾਣੇ ਖੋਲ੍ਹੇ ਗਏ ਹੈਗੇ। ਦੂਜੀ ਗੱਲ ਹੈ ਕਿ ਇਹ ਜਿਹੜੇ ਕਿੰਨੇ ਜਿੰਨੇ ਵੀ ਕੇਸਿਸ ਆਉਂਦੇ ਹੈਗੇ ਆ, ਲਾਈਕ ਜੇ ਕਿਸੇ ਦੇ ਫੇਸਬੁੱਕ ਤੇ ਕੋਈ ਫੇਕ ਆਈਡੀ ਬਣਦੀ ਹੈ, ਕਿਸੇ ਦੀ ਕੁਝ ਉੱਦਾਂ ਦੀ ਐਡਿਟ ਕਰਕੇ ਫੋਟੋਆਂ ਪਾਈਆਂ ਜਾਂਦੀਆਂ ਹੈ, ਨਿਊਡ ਫੋਟੋਆਂ ਪਾਈਆਂ ਜਾਂਦੀਆਂ, ਉਹਨਾਂ ਨੂੰ ਟਰੇਸ ਕੀਤਾ ਜਾਂਦਾ, ਰਿਕਾਰਡ ਲੈ ਕੇ ਟਰੇਸ ਕੀਤਾ ਜਾਂਦਾ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਦੂਜੀ ਗੱਲ ਹੈ, ਜਿਹੜੇ ਅੱਜ ਕੱਲ੍ਹ ਦੇ ਫਰਾਡ ਹੋ ਰਹੇ ਆ ਕਿ ਲੋਕਾਂ ਨੂੰ ਔਨਲਾਈਨ ਫਰਾਡ ਹੋ ਰਹੇ ਆ, ਲੋਕਾਂ ਨੂੰ ਕਿਸੇ ਦਾ ਰਿਸ਼ਤੇਦਾਰ ਬਣ ਕੇ ਤੇ ਉਹਨਾਂ ਤੋਂ ਪੈਸੇ ਜਿਹੜੇ ਆ ਟ੍ਰਾਂਸਫਰ ਕਰਵਾਏ ਜਾਂਦੇ ਆ, ਜਾਂ ਲੋਕ ਗਲਤੀ ਨਾਲ ਓ ਟੀ ਪੀ ਦੇ ਬੈਠਦੇ ਆ ਜਾਂ ਕੋਈ ਲਿੰਕ ਕਲਿੱਕ ਕਰ ਬੈਠਦੇ ਆ ਜਿਹਦੇ ਨਾਲ ਫੋਨ ਦਾ ਐਕਸੈਸ ਚਲਾ ਜਾਂਦਾ ਤੇ ਆਟੋਮੈਟਿਕਲੀ ਜਿੰਨੇ ਵੀ ਫੋਨ ਦੇ ਨਾਲ ਖਾਤੇ ਲਿੰਕ 'ਚ ਹੁੰਦੇ ਹੈਗੇ ਆ, ਉਹਨਾਂ ਖਾਤਿਆਂ ਵਿੱਚੋਂ ਪੈਸੇ ਜਿਹੜੇ ਆ ਟ੍ਰਾਂਸਫਰ ਹੋ ਜਾਂਦੇ ਆ। ਤਾਂ ਉਹਨਾਂ ਚੀਜ਼ਾਂ ਨੂੰ ਟਰੇਸ ਕੀਤਾ ਜਾਂਦਾ, ਬੈਂਕ ਰਿਕਾਰਡ ਲਿਆ ਜਾਂਦਾ ਹੈਗਾ, ਜਿਹੜੇ ਮੋਬਾਈਲ ਨੰਬਰ ਹੁੰਦੇ ਆ ਉਹਨਾਂ ਦੇ ਰਿਕਾਰਡ ਲੈ ਕੇ, ਸੀ ਡੀ ਆਰ ਵਗੈਰਾ ਲੈ ਕੇ ਤੇ ਜਿਹੜੇ ਦੋਸ਼ੀ ਹੁੰਦੇ ਉਹਨਾਂ ਤੱਕ ਪਹੁੰਚਿਆ ਜਾਂਦਾ ਹੈਗਾ, ਮਤਲਬ ਕੇਸ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਤੁਹਾਡੇ ਮਤਲਬ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਹਦੇ ਵਿੱਚ ਵੱਧ ਤੋਂ ਵੱਧ ਅਵੇਅਰਨੈਸ ਦੀ ਲੋੜ ਹੈਗੀ ਹੈ। ਦੇਖੋ ਜੀ, ਜਿੰਨੇ ਵੀ ਇਹਦੇ ਵਿੱਚ ਖਾਤੇ ਆਉਂਦੇ ਹੈਗੇ ਆ ਬਾਹਰਲੇ, ਮੋਸਟਲੀ ਜਿਹੜੇ ਹੈਗੇ ਆ ਬਿਹਾਰ, ਯੂਪੀ, ਰਾਜਸਥਾਨ ਵਗੈਰਾ ਦੇ ਆਉਂਦੇ ਹੈਗੇ ਆ, ਔਰ ਖਾਤੇ ਵੀ ਫੇਕ ਹੁੰਦੇ ਆ, ਨੰਬਰ ਵੀ ਜਿਹੜੇ ਹੁੰਦੇ ਆ ਉਹ ਫੇਕ ਯੂਜ਼ ਕੀਤੇ ਜਾਂਦੇ ਆ। ਇਹੋ ਜਿਹੇ ਜਿਹੜੇ ਵਿਚਾਰੇ ਮਾਤੜ ਲੋਕ ਹੁੰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਦੇ ਨਾਂ 'ਤੇ ਨੰਬਰ 'ਤੇ ਅਕਾਊਂਟ ਵਗੈਰਾ ਖੋਲ੍ਹੇ ਗਏ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕੁਛ ਨਹੀਂ ਪਤਾ ਹੁੰਦਾ ਹੈਗਾ। ਉਹ ਤਾਂ ਜਸਟ ਕੁਛ ਪੰਜ ਸੌ ਜਾਂ ਹਜ਼ਾਰ ਦੇ ਲਾਲਚ ਆ ਕੇ ਆਪਣਾ ਖਾਤਾ ਖੁਲਵਾ ਕੇ ਸਮੇਤ ਏ ਟੀ ਐਮ ਅਗਲੇ ਬੰਦੇ ਨੂੰ ਦੇ ਦਿੰਦੇ ਹੈਗੇ ਆ। ਤਾਂ ਇਸ ਕਰਕੇ ਜਿਹੜਾ ਸਹੀ ਗੁਨੇਗਾਰ ਹੁੰਦਾ ਉਹਦੇ ਤੱਕ ਪਹੁੰਚਦੇ ਪਹੁੰਚਦੇ ਕਾਫੀ ਦੇਰ ਲੱਗ ਜਾਂਦੀ ਹੈ, ਟਾਈਮ ਲੱਗ ਜਾਂਦਾ ਹੈਗਾ ਆ। ਪਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਹਦੇ ਵਿੱਚ ਲੋਕ ਅਵੇਅਰ ਹੋਣ। ਅਵੇਅਰ ਹੋਣ ਦੀ ਗੱਲ ਹੈਗੀ ਕਿ ਅਸੀਂ ਕੁਛ ਕੁ ਪੰਫਲੇਟ ਵੀ ਇਹਦੇ ਰਿਗਾਰਡਿੰਗ ਛਪਵਾਏ ਹੋਏ ਹੈਗੇ ਆ, ਜਿਹੜੇ ਤੁਹਾਨੂੰ ਵੀ ਅਸੀਂ ਸਰਕੂਲੇਟ ਕਰ ਦਾਂਗੇ ਤੇ ਵੱਧ ਤੋਂ ਵੱਧ ਤੁਸੀਂ ਲੋਕਾਂ ਤੱਕ ਉਹਨਾਂ ਨੂੰ ਪਹੁੰਚਾਓ ਤੇ ਅਸੀਂ ਵੀ ਉਹਨਾਂ ਨੂੰ ਉਹਨਾਂ ਪੰਫਲੇਟਸ ਨੂੰ ਜਿਹੜੇ ਹੈਗੇ ਆ WhatsApp ਦੇ ਜ਼ਰੀਏ, ਆਪਣੇ ਸੋਸ਼ਲ ਮੀਡੀਆ ਸੈੱਲ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਲੋਕ ਕਦੇ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਣਾ ਓ ਟੀ ਪੀ ਵਗੈਰਾ ਸ਼ੇਅਰ ਨਾ ਕਰਨ। ਕਦੇ ਵੀ ਜਦੋਂ ਸਕਰੋਲ ਕਰਦੇ ਆ ਆਪਦਾ ਫੇਸਬੁੱਕ, ਇੰਸਟਾਗ੍ਰਾਮ ਜਾਂ WhatsApp scroll ਕਰਦੇ ਹੈਗੇ ਆ, ਤਾਂ ਉਹਦੇ ਵਿੱਚ ਜਿਹੜੇ ਕਈ ਤਰ੍ਹਾਂ ਦੇ ਲਿੰਕ ਆਏ ਹੁੰਦੇ ਉਹਨਾਂ ਨੂੰ ਕਲਿੱਕ ਨਾ ਕਰਨ, ਕਿਉਂਕਿ ਲਿੰਕ ਕਲਿੱਕ ਕੀਤੇ ਆਪਣੇ ਫੋਨ ਦਾ ਜਿਹੜਾ ਐਕਸੈਸ ਹੁੰਦਾ, ਆਪਣਾ ਫੋਨ ਅਗਲੇ ਬੰਦੇ ਕੋਲ ਚੱਲਣ ਲੱਗ ਪੈਂਦਾ। ਆਪਣੇ ਫੋਨ ਦੇ ਵਿੱਚ ਆਪਣੇ ਫੋਨ ਨੰਬਰ ਨਾਲ ਜਿੰਨੇ ਵੀ ਮਤਲਬ ਆਪਣੇ ਕ੍ਰੈਡਿਟ ਕਾਰਡ ਜਾਂ ਆਪਣੇ ਖਾਤੇ ਲਿੰਕ 'ਚ ਹੁੰਦੇ ਹੈਗੇ, ਉਹ ਖਾਤੇ ਖਾਲੀ ਹੋ ਜਾਂਦੇ, ਈਵਨ ਕਿ ਆਪਾਂ ਨੂੰ ਪਤਾ ਤੱਕ ਨਹੀਂ ਲੱਗਦਾ, ਆਪਾਂ ਨੂੰ ਕੋਈ ਮੈਸੇਜ ਤੱਕ ਨਹੀਂ ਆਉਂਦਾ ਹੈਗਾ। ਤੀਜੀ ਗੱਲ ਹੈ, ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਫਰਾਡ ਹੋ ਰਿਹਾ ਹੈਗਾ ਟ੍ਰੇਡਿੰਗ ਦਾ। ਟ੍ਰੇਡਿੰਗ ਦੇ ਨਾਂ 'ਤੇ ਬਹੁਤ ਜ਼ਿਆਦਾ ਬਹੁਤ ਵੱਡਾ ਫਰਾਡ ਹੋ ਰਿਹਾ ਔਰ ਕਾਫੀ ਵੱਡੀ ਮਤਲਬ ਜਿਵੇਂ ਕਹਿ ਲਈਏ ਕਿ ਕਾਫੀ ਜ਼ਿਆਦਾ ਪੈਸਿਆਂ ਦਾ ਹੋ ਰਿਹਾ ਹੈਗਾ। ਉਹ ਉਹਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹ ਇੱਕ ਪੈਸਾ ਹੁੰਦਾ ਕਿ ਉਹਨਾਂ ਨੂੰ ਕਹਿੰਦੇ ਕਿ ਤੁਹਾਨੂੰ ਤੁਹਾਡਾ ਪੈਸਾ ਡਬਲ ਕਰ ਦਿੱਤਾ ਜਾਏਗਾ, ਤੁਸੀਂ ਟ੍ਰੇਡਿੰਗ ਦੇ ਨਾਂ 'ਤੇ ਮਤਲਬ ਕਾਫੀ ਗਰੁੱਪ ਬਣੇ ਹੁੰਦੇ ਆ, ਟੈਲੀਗ੍ਰਾਮ 'ਤੇ ਗਰੁੱਪ ਬਣੇ ਹੁੰਦੇ ਆ, WhatsApp 'ਤੇ ਗਰੁੱਪ ਬਣੇ ਹੁੰਦੇ ਆ। ਉਹਨਾਂ ਗਰੁੱਪਾਂ ਦੇ ਜ਼ਰੀਏ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਇੰਨਾ ਕੁ ਉਲਝਾ ਲੈਂਦੇ ਆ ਕਿ ਲੱਖਾਂ ਦੇ ਲੱਖ ਜਿਹੜੇ ਹੈਗੇ ਆ, ਆਪਣੀ ਨੌਜਵਾਨ ਪੀੜ੍ਹੀ ਬਿਨਾਂ ਸੋਚੇ ਸਮਝੇ ਆਪਦਾ ਪੈਸਾ ਜਿਹੜਾ ਹੈਗਾ ਉਹਦੇ 'ਚ ਇਨਵੈਸਟ ਕਰ ਦਿੰਦੀ ਹੈ। ਤਾਂ ਉਹ ਜਿਹੜੇ ਹੈਗੇ ਆ, ਇਹ ਬੱਚਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਚੀਜ਼ਾਂ ਤੋਂ ਅਵੇਅਰ ਰਿਹਾ ਜਾਵੇ। ਜੇ ਤੁਸੀਂ ਟ੍ਰੇਡਿੰਗ ਕਰਨੀ ਹੈਗੀ ਹੈ, ਕਿਸੇ ਮਤਲਬ ਹਰੇਕ ਚੀਜ਼ ਨੂੰ ਚੈੱਕ ਕਰਕੇ, ਉਹਦੀ ਅਥੈਂਟੀਕੇਸ਼ਨ ਜਿਹੜੀ ਹੈਗੀ ਆ ਉਹਨੂੰ ਚੈੱਕ ਕਰਕੇ ਉਸ ਤੋਂ ਬਾਅਦ ਹੀ ਕੁਛ ਕੀਤਾ ਜਾਵੇ। ਪਰ ਜਿਹੜੀ ਟ੍ਰੇਡਿੰਗ ਅੱਜ ਕੱਲ੍ਹ ਔਨਲਾਈਨ ਚੱਲ ਰਹੀ ਹੈਗੀ ਆ, ਫੋਨ 'ਤੇ ਜਾਂ ਟੈਲੀਗ੍ਰਾਮ ਗਰੁੱਪ ਜਾਂ WhatsApp group 'ਤੇ, ਉਹ ਮੋਸਟਲੀ ਫੇਕ ਹੈਗੀ ਹੈ, ਇਹਨਾਂ ਟ੍ਰੇਡਿੰਗ ਤੋਂ ਬਚਿਆ ਜਾਵੇ।
ਇਹ ਸੀ ਸਾਡੇ ਨਾਲ ਨਵਨੀਤ ਕੌਰ ਜੀ, ਜਿਹੜੇ ਸਾਈਬਰ ਕ੍ਰਾਈਮ ਸੈੱਲ ਦੇ ਫਿਰੋਜ਼ਪੁਰ ਦੇ ਇੰਚਾਰਜ ਨੇ। ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਜਿਹੜਾ ਠੱਗੀਆਂ ਤੋਂ ਜਿਹੜਾ ਬਚਾਅ ਕੀਤਾ ਜਾ ਸਕਦਾ, ਕਿਉਂਕਿ ਅੱਜ ਕੱਲ੍ਹ ਜਿਹੜੇ ਸਾਈਬਰ ਜਿਹੜੇ ਕ੍ਰਾਈਮ ਆ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ। ਖਾਸ ਤੌਰ ਤੇ ਜਿਹੜੇ ਟ੍ਰੇਡਿੰਗ ਹੁੰਦੀ ਆ, ਉਹਦੇ ਵਿੱਚ ਜਿਹੜਾ ਕ੍ਰਾਈਮ ਹੈ ਉਹ ਬਹੁਤ ਜ਼ਿਆਦਾ ਵਧ ਰਿਹਾ ਤੇ ਲੋਕੀ ਆਪਣਾ ਪੈਸਾ ਜਿਹੜਾ ਗਵਾ ਲੈਂਦੇ ਆ। ਇਹ ਜਿਹੜੀਆਂ ਗੱਲਾਂ ਨੇ ਤੁਹਾਨੂੰ ਬੜੇ ਧਿਆਨ ਨਾਲ ਸੁਣਨੀਆਂ ਪੈਣਗੀਆਂ, ਸਮਝਣੀਆਂ ਪੈਣਗੀਆਂ, ਤਾਂ ਜੋ ਤੁਸੀਂ ਜਿਹੜੇ ਆਪਣੇ ਜਦੋਂ WhatsApp use ਕਰਦੇ ਹੋ ਉਹਦੇ ਤੋਂ ਕ੍ਰਾਈਮ ਹੁੰਦੇ ਤੋਂ ਜਿਹੜਾ ਤੁਸੀਂ ਆਪਣਾ ਬਚਾਅ ਕਰ ਸਕੋ, ਆਪਣੇ ਪੈਸੇ ਜਿਹੜੇ ਗਵਾ ਗਵਾਉਣ ਤੋਂ ਜਿਹੜੇ ਦੂਰ ਰਹਿ ਸਕੋ। ਇਹ ਜਿਹੜੀਆਂ ਗੱਲਾਂ ਨੇ ਅੱਜ ਨਵਨੀਤ ਕੌਰ ਜੀ ਨੇ ਆਪਾਂ ਨੂੰ ਦੱਸੀਆਂ, ਤੇ ਇਹ ਗੱਲਾਂ ਤੇ ਹਰ ਇਨਸਾਨ ਨੂੰ, ਹਰ ਸ਼ਖਸ ਨੂੰ ਇਹ ਗੱਲ ਸੁਣਨੀ ਚਾਹੀਦੀ ਹੈ ਤੇ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਸਾਈਬਰ ਕ੍ਰਾਈਮ ਜਿਹੜਾ ਲਗਾਤਾਰ ਜਿਹੜਾ ਇਹ ਕ੍ਰਾਈਮ ਹੈ ਉਹ ਵੱਧਦਾ ਜਾ ਰਿਹਾ। ਖਾਸ ਤੌਰ ਤੇ ਜਿਵੇਂ ਦੱਸਿਆ ਵੀ ਯੂਪੀ ਬਿਹਾਰ ਤੋਂ ਜਿਹੜੀਆਂ ਫੇਕ ਕਾਲਸ ਆਉਂਦੀਆਂ, ਫੇਕ ਲਿੰਕਸ ਆਉਂਦੇ ਆ, ਲਿੰਕ ਨੂੰ ਓਪਨ ਕਰਨ ਤੇ ਹੀ ਤੁਹਾਡੇ ਜਿਹੜੇ ਖਾਤੇ ਆ ਉਹ ਖਾਲੀ ਦੇ ਖਾਲੀ ਹੋ ਸਕਦੇ ਆ। ਆਪਣੇ ਖਾਤੇ ਖਾਲੀ ਹੋਣ ਤੋਂ ਬਚਾਉਣ ਲਈ ਤੁਸੀਂ ਇਹ ਗੱਲਾਂ ਤੇ ਜ਼ਰੂਰ ਗੌਰ ਕਰੋ ਤੇ ਇਹ ਗੱਲ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰੋ ਵੀ ਆਖਿਰ ਇਹ ਸਾਈਬਰ ਕ੍ਰਾਈਮ ਜਿਹੜਾ ਇਨਸਾਨ ਸਰਕਾਰ ਨੇ ਬਣਾਇਆ ਤੇ ਇਹਦੀ ਜ਼ਰੂਰਤ ਹੈ, ਇਹਦੀ ਮਹੱਤਵ ਹੈ ਇੱਕ ਵੀ ਜਿਸ ਕਰਕੇ ਬਣਾਇਆ, ਕਿਉਂਕਿ ਲੋਕਾਂ ਦੀ ਜ਼ਰੂਰਤ ਸੀ ਕਿ ਲੋਕਾਂ ਦੀ ਸ਼ਿਕਾਇਤਾਂ ਬਹੁਤ ਸੀਗੀਆਂ, ਜਿਸ ਨੂੰ ਲੈ ਕੇ ਇਹ ਜਿਹੜਾ ਸੈੱਲ ਬਣਾਇਆ ਗਿਆ। ਤੇ ਤੁਹਾਨੂੰ ਵੀ ਹੁਣ ਦੁਬਾਰਾ ਇੱਕ ਵਾਰ ਫਿਰ ਅਪੀਲ ਅਸੀਂ ਕਰਦੇ ਹਾਂ ਇਹਨਾਂ ਦੇ ਜ਼ਰੀਏ ਵੀ ਇਹ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਇਹ ਤੁਸੀਂ ਧਿਆਨ ਨਾਲ ਸੁਣੋ। ਅਸੀਂ ਦੁਬਾਰਾ ਇੱਕ ਵਾਰ ਫਿਰ ਗੱਲ ਕਰਦੇ ਹਾਂ ਨਵਨੀਤ ਕੌਰ ਜੀ ਨਾਲ ਵੀ ਆਖਿਰ ਉਹ ਮਤਲਬ ਕਿ ਹੋਰ ਕੀ ਸੁਝਾਅ ਦਿੰਦੇ ਆ ਜਿਹੜੇ ਲੋਕਾਂ ਦੀ ਜ਼ਿੰਦਗੀ ਵਿੱਚ ਬਹੁਤ ਬਿਹਤਰ ਕਰ ਸਕਣ। ਜੀ ਮੈਮ।
ਮੈਂ ਇੱਕ ਹੋਰ ਇਹਦੇ ਵਿੱਚ ਐਡ ਕਰਨਾ ਚਾਹੁੰਦੀ ਹਾਂ, ਜੇ ਕਿਸੇ ਨਾਲ ਵੀ ਕਿਸੇ ਵੀ ਤਰੀਕੇ ਦਾ ਫਰਾਡ ਹੁੰਦਾ, ਕਿਸੇ ਦੇ ਪੈਸੇ ਨਿਕਲ ਜਾਂਦੇ ਆ, ਤਾਂ ਉਹ ਸਭ ਤੋਂ ਪਹਿਲਾਂ ਤੁਸੀਂ ਉੱਨੀ ਤੀਹ 'ਤੇ ਕਾਲ ਕਰਨੀ ਹੈ, ਜਾਂ ਸਾਡਾ ਜਿਹੜਾ ਹੈਗਾ ਥਾਣਾ ਬਣਿਆ ਹੋਇਆ ਥਾਣਾ ਛਾਉਣੀ ਦੇ ਸੈਕਿੰਡ ਫਲੋਰ 'ਤੇ, ਉੱਥੇ ਆਉਣਾ। ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਉੱਨੀ ਤੀਹ 'ਤੇ ਕਾਲ ਕਰੋ, ਕਿਉਂਕਿ ਉੱਨੀ ਤੀਹ ਦਾ ਇਹ ਲੋਕਾਂ ਨੂੰ ਸਮਝਾਉਣਾ, ਇਹਦੀ ਮਹੱਤਤਾ ਇਹ ਹੈਗੀ ਕਿ ਹਰ ਇੱਕ ਚੀਜ਼ ਪਿੱਛੇ ਲੋਕੀ ਇਹ ਪਰਪਸ ਪੁੱਛਦੇ ਆ ਕਿ ਤੁਸੀਂ ਉੱਨੀ ਤੀਹ ਦਾ ਕਿਉਂ ਕਹਿ ਰਹੇ ਹੋ। ਉੱਨੀ ਤੀਹ ਇੱਕ ਰਾਸ਼ਟਰੀ ਹੈਲਪਲਾਈਨ ਨੰਬਰ ਹੈਗਾ, ਇਹਦੇ ਨਾਲ ਹਰ ਤਰ੍ਹਾਂ ਦੇ ਆਪਣੇ ਬੈਂਕ ਔਰ ਵਾਲਟ ਵਗੈਰਾ ਸਾਰੇ ਜੁੜੇ ਹੋਏ ਆ। ਜਦੋਂ ਤੁਸੀਂ ਇਹਦੇ 'ਤੇ ਕਾਲ ਕਰਦੇ ਹੋ ਤਾਂ ਆਪਣੇ ਜਿਹੜੇ ਪੈਸੇ ਹੈਗੇ ਆ ਉਹ ਵੱਧ ਤੋਂ ਵੱਧ ਹੋਲਡ ਹੋਣ ਦੇ ਚਾਂਸ ਹੋ ਜਾਂਦੇ ਆ। ਸਾਡੇ ਬਹੁਤ ਸਾਰੇ ਪੈਸੇ ਇੱਦਾਂ ਹੋਲਡ ਹੋਏ ਜਿਹੜੇ ਲੋਕਾਂ ਨੂੰ ਰਿਵਰਟ ਕਰਵਾਏ ਆ ਆਪਾਂ। ਜਦੋਂ ਪੈਸਾ ਹੋਲਡ ਹੋ ਜਾਂਦਾ ਹੈਗਾ ਤੇ ਆਪਾਂ ਪੈਸਾ ਜਿਹੜਾ ਹੈਗਾ ਉਹ ਕੋਰਟ ਆਰਡਰ ਦੇ ਥਰੂ ਵਾਪਸ ਆ ਜਾਂਦਾ ਹੈਗਾ। ਇਸ ਲਈ ਜਦੋਂ ਵੀ ਤੁਹਾਡੇ ਨਾਲ ਇੱਦਾਂ ਦੀ ਕੋਈ ਠੱਗੀ ਹੁੰਦੀ, ਪੈਸੇ ਸੰਬੰਧਿਤ ਖਾਸ ਕਰਕੇ ਕੋਈ ਠੱਗੀ ਹੁੰਦੀ ਹੈ, ਤੁਸੀਂ ਫਟਾਫਟ ਉੱਨੀ ਤੀਹ 'ਤੇ ਕਾਲ ਕਰਨੀ ਹੈ, ਬਾਰ-ਬਾਰ ਕਾਲ ਕਰਨੀ, ਜਿੰਨੀ ਦੇਰ ਤੱਕ ਤੁਹਾਡੀ ਕਾਲ ਕਨੈਕਟ ਨਹੀਂ ਹੋ ਜਾਂਦੀ। ਤਾਂ ਉਹਨਾਂ ਨਾਲ ਆਪਣੀ ਕਾਲ ਕਰਕੇ ਤੇ ਉਸ ਤੋਂ ਬਾਅਦ ਤੁਸੀਂ ਤੁਹਾਨੂੰ ਇੱਕ ਨੰਬਰ ਜਿਹੜਾ ਹੈਗਾ, ਇੱਕ ਯੂਨੀਕ ਨੰਬਰ ਉਹਨਾਂ ਵੱਲੋਂ ਮੈਸੇਜ ਦੇ ਥਰੂ ਪ੍ਰੋਵਾਈਡ ਕੀਤਾ ਜਾਏਗਾ। ਫਿਰ ਤੁਸੀਂ ਸਾਡੇ ਦਫ਼ਤਰ ਆ ਕੇ ਉਹ ਸਾਨੂੰ ਦੱਸਣਾ ਹੈਗਾ, ਤਾਂ ਫਿਰ ਅਸੀਂ ਤੁਹਾਡਾ ਪੂਰਾ ਕ੍ਰਾਈਟੀਰੀਆ ਜਿਹੜਾ ਉਹ ਚੈੱਕ ਕਰਾਂਗੇ ਤੇ ਫਰਦਰ ਫਰਦਰ ਦੀ ਜਿਹੜੀ ਆਪਣੀ ਪ੍ਰੋਸੀਡਿੰਗ ਹੈ ਉਹ ਚਾਲੂ ਕਰਾਂਗੇ। ਪਰ ਇਹ ਜ਼ਰੂਰੀ ਹੈ ਕਿ ਉਸੇ ਵੇਲੇ ਇਮੀਡੀਏਟ ਤੁਸੀਂ ਉੱਨੀ ਤੀਹ 'ਤੇ ਕਾਲ ਕਰਨੀ ਹੈ। ਜੇ ਨਹੀਂ ਲੱਗ ਰਹੀ ਤਾਂ ਸਾਡੇ ਦਫ਼ਤਰ ਆ ਜਾਣਾ ਹੈਗਾ ਤੁਸੀਂ।
ਬਿਲਕੁਲ, ਇਹ ਬੜੀ ਮਹੱਤਵਪੂਰਨ ਗੱਲ ਦੱਸੀ ਹੈ ਵੀ ਉੱਨੀ ਤੀਹ ਤੇ ਜਦੋਂ ਕੋਈ ਠੱਗੀ ਦਾ ਕਿਤੇ ਸ਼ਿਕਾਰ ਹੁੰਦੇ ਆ ਜਾਂ ਤੁਹਾਡੇ ਬੈਂਕ ਚੋਂ ਪੈਸੇ ਗਏ, ਟ੍ਰਾਂਸਫਰ ਹੋ ਜਾਂਦੇ ਆ ਗਲਤ ਜਗ੍ਹਾ, ਜਿਹੜੀ ਤੁਹਾਨੂੰ ਪਤਾ ਨਹੀਂ ਹੁੰਦਾ, ਉੱਨੀ ਤੀਹ ਤੇ ਤੁਸੀਂ ਕਾਲ ਕਰੋ ਤਾਂ ਕਿ ਉਹ ਜਿਹੜਾ ਪੈਸਾ ਹੈਗਾ ਵੀ ਜ਼ਿਆਦਾਤਰ ਉਮੀਦ ਇਹ ਹੁੰਦੀ ਹੈ ਕਿ ਉਹ ਪੈਸਾ ਹੋਲਡ ਹੋ ਜਾਂਦਾ, ਤੁਹਾਡੇ ਪੈਸਾ ਜਿਹੜਾ ਆਪਣੇ ਖਾਤੇ 'ਚ ਹੀ ਬਚਿਆ ਰਹਿ ਸਕਦਾ ਤੇ ਇਹਨਾਂ ਦੇ ਜ਼ਰੀਏ ਇਸ ਤੋਂ ਬਾਅਦ ਇਹਨਾਂ ਕੋਲ ਪਹੁੰਚ ਕਰਕੇ ਉਹ ਪੈਸੇ ਨੂੰ ਜਿਹੜਾ ਰਿਟਰਨ ਵੀ ਜਿਹੜਾ ਉਹ ਕਰਵਾਇਆ ਜਾ ਸਕਦਾ ਵੀ, ਤਾਂ ਕਿ ਇੱਕ ਬਹੁਤ ਵੱਡਾ ਜਿਹੜਾ ਇੱਕ ਵੀ ਕਹਿ ਸਕਦੇ ਹੈਲਪਲਾਈਨ ਨੰਬਰ ਹੈਗਾ ਜਿਹੜਾ ਆਮ ਲੋਕਾਂ ਨੂੰ ਫਾਇਦੇਮੰਦ ਸਾਬਿਤ ਹੋ ਸਕਦਾ, ਜੋ ਸਾਈਬਰ ਕ੍ਰਾਈਮ ਨੇ ਜਿਹੜਾ ਇੱਕ ਨੰਬਰ ਇੱਕ ਜਾਰੀ ਕੀਤਾ, ਰਾਸ਼ਟਰੀ ਨੰਬਰ ਹੈਗਾ ਵੀ ਹਰ ਜਗ੍ਹਾ ਜਿਹੜਾ ਇਹ ਚੱਲਦਾ, ਲੇਕਿਨ ਬਾਰ-ਬਾਰ ਟਰਾਈ ਕਰਨ ਤੇ ਨੰਬਰ ਜ਼ਰੂਰ ਮਿਲਦਾ। ਤੁਹਾਨੂੰ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਵੀ ਆਪਣੀ ਠੱਗੀ ਤੋਂ ਸ਼ਿਕਾਰ ਹੋਣ ਤੋਂ ਜਦੋਂ ਬਚਣ ਵਾਸਤੇ ਵੀ ਇਹ ਚੀਜ਼ਾਂ ਜਿਹੜੀਆਂ ਅਪਣਾਉਣੀਆਂ ਚਾਹੀਦੀਆਂ, ਜੋ ਨਵਨੀਤ ਕੌਰ ਜੀ ਨੇ ਆਪਾਂ ਨੂੰ ਦੱਸੀਆਂ। ਤੇ ਉਹਨਾਂ ਦਾ ਇਹ ਵੀ ਕਹਿਣਾ ਵੀ ਜੇ ਬਾਈ ਚਾਂਸ ਜੇ ਤੁਸੀਂ ਕਿਤੇ ਓ ਟੀ ਪੀ ਤੁਸੀਂ ਦੇ ਬੈਠਦੇ ਹੋ ਜਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਤਾਂ ਵੀ ਫਟਾਫਟ ਉਸੇ ਦੌਰਾਨ ਹੀ ਤੁਸੀਂ ਜਿਹੜਾ ਇਹਦੀ ਸ਼ਿਕਾਇਤ ਜਿਹੜੀ ਉੱਨੀ ਤੀਹ ਦੇ ਨਾਲ ਨਾਲ ਇਹਨਾਂ ਤੱਕ ਵੀ ਜਿਹੜੀ ਆ ਪਹੁੰਚ ਉਹ ਕੀਤੀ ਜਾ ਸਕਦੀ ਹੈ, ਤਾਂ ਜੋ ਜਿਹੜੇ ਪੈਸੇ ਆ ਉਹ ਤੁਹਾਡੀ ਤੁਸੀਂ ਠੱਗੀ ਤੋਂ ਜਿਹੜੇ ਆ ਉਹ ਸ਼ਿਕਾਰ ਹੋਣ ਤੋਂ ਬਚ ਸਕੋ, ਜਾਂ ਜੇ ਠੱਗੀ ਹੋ ਚੁੱਕੀ ਹੈ ਤੇ ਉਹ ਪੈਸੇ ਜਿਹੜੇ ਤੁਹਾਡੇ ਦੁਬਾਰਾ ਖਾਤੇ ਵਿੱਚ ਪਹੁੰਚ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।